ਤੁਸੀਂ ਮੇਰੇ ਛੋਟੇ ਭਰਾਵਾਂ ਵਰਗੇ ਹੋ। ਜਿੰਨੀ ਦੇਰ ਕਹੋਗੇ, ਜਿੱਦਾਂ ਕਹੋਗੇ, ਉਦਾਂ ਗਾ ਕੇ ਜਾਊਂਗਾ, ਇਹ ਗੱਲ ਦੀ ਗਾਰੰਟੀ ਆ। ਪਰ ਮੈਂ ਤੁਹਾਡੇ ਲਈ, ਮੇਰੇ ਉਹਨਾਂ ਚਾਹਣ ਵਾਲਿਆਂ ਵਾਸਤੇ ਜਿਹੜੇ ਦਿਨ ਰਾਤ ਮੇਰੇ ਲਈ ਦੁਆ ਮੰਗਦੇ ਨੇ, ਤੇ ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ, ਇੱਕੋ ਹੀ ਰਿਕੁਐਸਟ ਹੈ ਮੇਰੀ ਬਸ, ਜੇ ਤੁਸੀਂ ਸਾਡੀ ਭੋਰਾ ਵੀ ਗੱਲ ਮੰਨਦੇ ਹੋ ਨਾ, ਜੇ ਤੁਸੀਂ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ, ਤਾਂ ਪੁੱਤ ਬਣਿਆ ਮਿਹਨਤ ਨਾ ਛੱਡਿਓ, ਮਿਹਨਤ ਨਾ ਛੱਡਿਓ, ਕਿਉਂਕਿ ਹਰ ਹੱਲ ਮਿਹਨਤ ਹੀ ਹੈ। ਸ਼ਾਰਟਕਟ ਜ਼ਿੰਦਗੀ ਦੇ ਵਿੱਚ ਪਚਾ ਤਾਂ ਦਿੰਦਾ, ਪਰ ਉਦਾਂ ਹੀ ਮੂਧੇ ਮੂੰਹ ਪਿੱਛੇ ਮਾਰਦਾ। ਜ਼ਿੰਦਗੀ 'ਚ ਸ਼ਾਰਟਕਟ ਨਹੀਂ, ਜ਼ਿੰਦਗੀ 'ਚ ਉਹ ਕੱਟ ਰੱਖਣਾ ਜਿਹੜਾ ਤੁਸੀਂ ਮੁੜ ਕੇ ਦੁਬਾਰਾ ਤੁਹਾਨੂੰ ਕੋਈ ਕੱਟ ਹੀ ਨਾ ਸਕੇ। ਆਪਾਂ ਕੱਟ ਹੀ ਉਹ ਮੁੜਨਾ ਜਿਹੜਾ ਤੁਹਾਨੂੰ ਕੋਈ ਕੱਟ ਹੀ ਨਾ ਸਕੇ। ਕਿਉਂਕਿ ਮੈਂ ਜਦੋਂ ਵੀ ਦੁਆਬੇ ਵੱਲ ਨੂੰ ਮੂੰਹ ਕਰਦਾ ਨਾ, ਤਾਂ ਇਸ ਦੁਆਬੇ ਸ਼ਹਿਰ ਨੇ ਮੈਨੂੰ ਬਣਾਇਆ, ਤੁਹਾਡੇ ਪਿਆਰ ਨੇ ਮੈਨੂੰ ਬਣਾਇਆ। ਇੱਕ ਵਾਰੀ ਇਸ ਸ਼ਹਿਰ ਦੇ ਨਾਂ ਤੇ ਜ਼ੋਰਦਾਰ ਤਾੜੀ। ਜਿਹੜਾ ਕਲਾਕਾਰ ਕਹਿੰਦੇ ਦੁਆਬੇ ਦੀ ਰਾਹਾਂ ਤੋਂ ਲੰਘ ਗਿਆ, ਮਾਂ ਕੋਲੇ, ਭੈਣ ਕੋਲੇ, ਭਰਾ ਕੋਲੇ ਬਹਿ ਕੇ ਆਸ਼ੀਰਵਾਦ ਲੈ ਗਿਆ, ਸਮਝ ਲਓ ਉਹ ਤਾਂ ਪਾਰ ਹੀ ਹੈ, ਉਹ ਇੱਧਰ ਨਹੀਂ ਮਿਲਦਾ, ਉਹ ਪਰਲੇ ਪਾਸੇ ਹੀ ਮਿਲੂਗਾ। ਔਰ ਸਾਡੇ ਕਰਮ ਬਹੁਤ ਚੰਗੇ ਨੇ, ਅਸੀਂ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਰਹਿੰਦੇ ਹਾਂ, ਜਿੱਥੇ ਉਹਨਾਂ ਦਾ ਵਾਸ ਹੈ। ਤੇ ਜਿੱਥੇ ਵਾਸ ਹੋਵੇ ਉੱਥੇ ਇੱਕੋ ਚੀਜ਼ ਸੁੱਚੀ ਚਾਹੀਦੀ, ਉਹ ਆ ਸੋਚ। ਜਦੋਂ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਕੇ ਬਹਿ ਗਏ ਨਾ, ਤੇ ਉੱਥੇ ਸੋਚ ਆਪਣੀ ਹਮੇਸ਼ਾ ਪੋਜ਼ਿਟਿਵ ਰੱਖਿਓ। ਇਹ ਗੱਲ ਯਾਦ ਰੱਖਿਓ, ਜਿਹੜੀ ਚੀਜ਼ ਤੁਹਾਡੀ ਬਣੀ ਹੈ, ਤੁਹਾਡੇ ਲਈ ਬਣੀ ਹੈ, ਉਹ ਤੁਹਾਨੂੰ ਹੀ ਮਿਲੂਗੀ, ਨਾਲ ਦਾ ਨਹੀਂ ਲੈ ਕੇ ਜਾਂਦਾ। ਔਰ ਜ਼ਿੰਦਗੀ ਦੇ ਵਿੱਚ ਕਦੀ ਕੰਧ ਨਾ ਬਣਿਓ, ਹਮੇਸ਼ਾ ਪੁਲ ਬਣਿਓ ਜਿਹੜੇ ਜੋੜਦੇ ਨੇ। ਕਿਉਂਕਿ ਕੰਧਾਂ ਤਾਂ ਅੱਜ ਕੱਲ੍ਹ ਕਲਯੁਗ ਦਾ ਜ਼ਮਾਨਾ ਹੈ, ਕੰਧਾਂ ਤਾਂ ਖੜੀਆਂ ਕਰੀ ਬੈਠੇ ਨੇ, ਹਰ ਮੋੜ ਤੇ ਕੋਈ ਨਾ ਕੋਈ ਮਿਸਤਰੀ ਲੱਗਿਆ ਹੋਇਆ ਕਾਂਡੀ ਫੇਰਨ। ਹੈਂ ਮਾਤਾ, ਗੱਲ ਸਹੀ ਹੈ ਕਿ ਨਾ? ਜਦੋਂ ਤੁਹਾਨੂੰ ਉਹਦੇ ਤੇ ਵਿਸ਼ਵਾਸ ਹੈ ਨਾ, ਫਿਰ ਭਾਵੇਂ ਚੀਨ ਵਾਲੀ ਕੰਧ ਆ ਜੇ, ਤੁਸੀਂ ਵਿੱਚ ਦੀ ਲੰਘ ਜਾਂਦੇ ਹੋ। ਕੋਈ ਕੰਧ ਨਹੀਂ ਤੁਹਾਨੂੰ ਰੋਕ ਸਕਦੀ ਜੇ ਤੁਹਾਡੀ ਨੀਤ ਸੱਚੀ ਹੈ। ਤੇ ਮੈਂ ਤੁਹਾਡੇ ਲਈ ਇੱਕ ਗੀਤ, ਜਿਹਨੂੰ ਤੁਸੀਂ ਬਹੁਤ ਪਿਆਰ ਦਿੱਤਾ, ਵੇਖੀਂ ਤੇਰੇ ਯਾਰ ਦਾ ਜ਼ਮਾਨਾ ਆਊਗਾ।